ਤੇ ਜਦੋਂ ਯਾਦ ਆਉਂਦੇ ਆ
ਇਮੋਸ਼ਨਲ ਹੋ ਜਾਂਦੇ।
ਸੋਸ਼ਲ ਮੀਡੀਆ ਨੇ ਇਹਨਾਂ ਦਾ ਘਰ ਪਹਿਲਾਂ ਵੀ ਇਸ ਘਰ ਨੂੰ ਮੁੱਦਾ ਬੇੜਾ ਮਾਰਿਆ ਹੈ। ਅਸੀਂ ਉਹ ਬੇਨਤੀ ਕਰਦੇ ਹਾਂ ਸੋਸ਼ਲ ਮੀਡੀਆ ਨੂੰ ਜਾਂ ਸਾਡੇ ਜਿਹੜੇ ਚੈਨਲ ਹੈ ਸਤਿਕਾਰਯੋਗ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਯਾਰ ਇਹੋ ਜਿਹੀਆਂ ਅਫਵਾਹਾਂ ਨਾ ਉਡਾਓ। ਨਹੀਂ ਦਿਖਾ ਸਕਦੇ ਸੋਸ਼ਲ ਮੀਡੀਆ ਤੇ ਜਾਂ ਬੈਡਰੂਮ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਸਾਡੇ ਕੋਈ ਬੱਚੇ ਦਾ ਵੀਜ਼ਾ ਲੱਗ ਜੇ ਨਾ, ਤਾਂ ਅਸੀਂ ਜਹਾਜ਼ ਦਿੱਲੀ ਚੜਾ ਕੇ ਫੋਟੋ ਪਾਉਂਦੇ ਵੀ ਉਹ ਵੀ ਨਹੀਂ ਸੀ ਗੁਆਂਢੀ ਨੂੰ ਦੱਸਦੇ ਵੀ ਸਾਡੇ ਮੁੰਡੇ ਦਾ ਵੀਜ਼ਾ ਲੱਗ ਗਿਆ। ਗੱਡੀਆਂ ਦੇ ਝੂਟੇ ਲੈਣੇ ਸੀ ਉਦੋਂ ਤਾਂ ਅਸੀਂ ਉਹਨਾਂ ਨਾਲ ਸੀ, ਅੱਜ ਉਹਨਾਂ ਨੂੰ ਲੋੜ ਆ ਅਸੀਂ ਭੱਜ ਜਾਈਏ ਤਾਂ ਸਾਡਾ ਇਹ ਨੈਤਿਕਤਾ ਨਹੀਂ ਹੈਗੀ।
ਅੱਛਾ, ਜਿਹੜੀਆਂ ਅਫਵਾਹਾਂ ਜਾਂ ਚਰਚਾਵਾਂ ਨੇ ਕਿ ਸਿੱਧੂ ਦੇ ਮਾਤਾ ਦੁਆਰਾ ਮਤਲਬ ਬੱਚੇ ਨੂੰ ਜਨਮ ਦੇ ਸਕਦੇ ਨੇ, ਜਾਂ ਜਿਹੜੀਆਂ ਖਬਰਾਂ ਨੇ, ਤੁਸੀਂ ਉਸ ਦਿਨ ਬੋਲੇ ਵੀ ਸੀ ਕੁਛ ਉਹਦੇ ਬਾਰੇ?
ਨਹੀਂ ਬੋਲੇ ਸੀ। ਉਹ ਦੇਖੋ, ਸੋਸ਼ਲ ਮੀਡੀਆ ਨੇ ਇਹਨਾਂ ਦਾ ਘਰ ਪਹਿਲਾਂ ਵੀ ਇਸ ਘਰ ਨੂੰ ਮੁੱਦਾ ਬੇੜਾ ਮਾਰਿਆ ਹੈ। ਅਸੀਂ ਉਹ ਬੇਨਤੀ ਕਰਦੇ ਹਾਂ ਸੋਸ਼ਲ ਮੀਡੀਆ ਨੂੰ ਜਾਂ ਸਾਡੇ ਜਿਹੜੇ ਚੈਨਲ ਹੈ ਸਤਿਕਾਰਯੋਗ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਯਾਰ ਇਹੋ ਜਿਹੀਆਂ ਅਫਵਾਹਾਂ ਨਾ ਉਡਾਓ, ਕਿਉਂਕਿ ਉਹਨਾਂ ਦੇ ਘਰ ਦਾ ਮਸਲਾ ਜੀ ਇਹ, ਕਿਉਂਕਿ ਘਰ ਦਾ ਮਸਲਾ ਕਿਸੇ ਦੇ ਆਪਾਂ ਬੈੱਡਰੂਮ ਨੂੰ ਨਹੀਂ ਦਿਖਾ ਸਕਦੇ ਸੋਸ਼ਲ ਮੀਡੀਆ ਤੇ ਜਾਂ ਬੈੱਡਰੂਮ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਸੋ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਸਾਡੇ ਸਤਿਕਾਰਯੋਗ ਚੈਨਲ ਨੇ ਜਾਂ ਸਾਡੇ ਸੋਸ਼ਲ ਮੀਡੀਆ ਵਾਲੇ ਭਰਾ ਨੇ, ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਵੀ ਇਹੋ ਜਿਹੀਆਂ ਅਫਵਾਹਾਂ ਨਾ ਉਡਾਓ, ਕਿਉਂਕਿ ਇਦਾਂ ਦਾ ਕੁਝ ਹਜੇ ਕੁਝ ਨਹੀਂ ਹੈਗਾ। ਜਦੋਂ ਹੋਊਗਾ ਤੁਹਾਨੂੰ ਪਤਾ ਲੱਗ ਜੂਗਾ। ਪਰ ਅਸੀਂ ਬੇਨਤੀ ਕਰਾਂਗੇ, ਸਾਡੇ ਵੱਡੇ ਵੱਡੇ ਚੈਨਲ ਵੀ ਉਹ ਚਲਾ ਰਹੇ ਨੇ, ਐਵੇਂ ਅਫਵਾਹਾਂ ਉਡਾਈਆਂ ਜਾ ਰਹੀਆਂ, ਸਾਨੂੰ ਫੋਨ ਤੇ ਮਤਲਬ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ, ਬਾਈ ਜੀ ਦੱਸੋ, ਕਿਉਂਕਿ ਚਾਹਣ ਵਾਲਿਆਂ ਦਾ ਫੋਨ ਹੀ ਇੰਨੇ ਆਉਂਦੇ ਨੇ ਵੀ ਦੱਸੋ ਬਾਈ ਜੀ ਕੀ ਹੋਇਆ, ਕਿਵੇਂ ਹੋ, ਫਿਰ ਕੀ ਜਵਾਬ ਦਈਏ? ਸਾਰਾ ਦਿਨ ਫੋਨ ਵੀ ਚੱਕ ਚੱਕ ਕੇ ਔਖਾ ਹੋਇਆ, ਹੁਣ ਤੁਹਾਨੂੰ ਪਤਾ ਸੀ ਕੰਮ।
ਇਹਦੇ ਨਾਲ ਫਿਰ ਲੋਕਾਂ ਦਾ ਵੀ ਵਧੀਆ ਜਾਂ ਕੋਈ ਮਤਲਬ, ਕਿਉਂਕਿ ਲੋਕਾਂ ਨੂੰ ਹੁੰਦਾ ਵੀ ਚਲੋ ਪੁੱਛ ਕੇ ਆਈਏ ਜਾਂ
ਨਹੀਂ ਨਹੀਂ, ਲੋਕਾਂ ਨੂੰ ਤਾਂ ਦੇਖੋ ਚਾਅ ਹੈਗਾ ਜੀ। ਚਲੋ ਜੇ ਸਿੱਧੂ ਵਾਪਸ ਆਉਂਦਾ ਤਾਂ ਅਸੀਂ ਵੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਕੋਲੇ ਵੀ ਇਸ ਪਰਿਵਾਰ ਕੋਲੇ ਇੱਕ ਚਾਨਣ ਮਨਾਰਾ ਆਵੇ, ਉਹ ਉਹਨਾਂ ਨੂੰ ਜਿਉਣ ਦਾ ਇੱਕ ਵਧੀਆ ਮਤਲਬ ਇੱਕ ਢੰਗ ਤਰੀਕਾ ਦਿਖ ਜੇ, ਕਿਉਂਕਿ ਹੁਣ ਚਾਰ ਚੁਫੇਰੇ ਹਨੇਰੀ ਹਨੇਰਾ ਦੀਂਦਾ ਜੀ। ਤਾਂ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਘਰੇ ਕੋਈ ਇਦਾਂ ਦਾ ਕੋਈ ਮਤਲਬ ਹੋਵੇ ਜੀ।
ਪਰ ਪਰਿਵਾਰ ਇਹਨਾਂ ਖਬਰਾਂ ਨੂੰ ਕਿਵੇਂ ਦੇਖਦਾ ਜਿਹੜੀਆਂ ਚੱਲਦੀਆਂ ਨੇ?
ਪਰਿਵਾਰ ਬਹੁਤ ਦੁਖੀ ਹੈ ਜੀ ਇਸ ਖਬਰਾਂ ਤੋਂ, ਬਹੁਤ ਦੁਖੀ ਹੈ। ਮਾਤਾ ਦੁਖੀ ਹੈ, ਮਤਲਬ ਬਾਪੂ ਜੀ ਦੁਖੀ ਨੇ। ਪਰ ਦੇਖੋ ਤੁਸੀਂ ਆਪਣੇ ਆਪ ਤੇ ਲਾ ਕੇ ਦੇਖੀਏ ਆਪਾਂ, ਜੇ ਇੱਕ ਸਾਡੇ ਕੋਈ ਬੱਚੇ ਦਾ ਵੀਜ਼ਾ ਲੱਗ ਜੇ ਨਾ, ਤਾਂ ਅਸੀਂ ਜਹਾਜ਼ ਦਿੱਲੀ ਚੜਾ ਕੇ ਫੋਟੋ ਪਾਉਂਦੇ ਵੀ ਉਹ ਵੀ ਨਹੀਂ ਸੀ ਗੁਆਂਢੀ ਨੂੰ ਦੱਸਦੇ ਵੀ ਸਾਡੇ ਮੁੰਡੇ ਦਾ ਵੀਜ਼ਾ ਲੱਗ ਗਿਆ। ਇਹ ਐਡਾ ਵੱਡਾ ਮੈਟਰ ਹੈ। ਪਰਿਵਾਰ ਪਹਿਲਾਂ ਵੀ ਇਸ ਖਬਰਾਂ ਨੇ ਮਤਲਬ ਘਰ ਪੱਟਿਆ ਹੋਇਆ ਜੀ। ਜੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਨਹੀਂ ਲਾ ਕੇ ਖੜਾਂਗੇ ਤਾਂ ਤੁਹਾਡੇ ਵਰਗੇ ਭਰਾ ਵੀ ਸਾਡੇ ਨਾਲ ਬਹੁਤ ਸਾਰੇ ਖੜੇ ਆ। ਤਾਂ ਅੱਜ ਉਹਨਾਂ ਨੂੰ ਲੋੜ ਹੈ, ਜੇ ਅਸੀਂ ਅੱਜ ਉਹਨਾਂ ਨੂੰ ਇਕੱਲੇ ਛੱਡ ਜਾਂਗੇ ਤਾਂ ਪਰਮਾਤਮਾ ਜਦੋਂ ਮਤਲਬ ਗੱਡੀਆਂ ਦੇ ਝੂਟੇ ਲੈਣੇ ਸੀ ਉਦੋਂ ਤਾਂ ਅਸੀਂ ਉਹਨਾਂ ਨਾਲ ਸੀ, ਅੱਜ ਉਹਨਾਂ ਨੂੰ ਲੋੜ ਆ ਅਸੀਂ ਭੱਜ ਜਾਈਏ ਤਾਂ ਸਾਡਾ ਇਹ ਨੈਤਿਕਤਾ ਨਹੀਂ ਹੈਗੀ। ਅਸੀਂ ਉਹਨਾਂ ਦੇ ਨਾਲ ਖੜੇ ਤਾਂ ਖੜੇ ਰਵਾਂਗੇ।
ਅੱਛਾ, ਇੱਥੇ ਵੀ ਤੁਸੀਂ, ਮੈਂ ਤੁਹਾਨੂੰ ਦੇਖਦਾ ਹਾਂ ਅਕਸਰ ਜਦੋਂ ਤੁਹਾਡੇ ਕਲੋਜ਼ ਵਾਲੇ ਦੱਸਦੇ ਰਹਿੰਦੇ ਨੇ ਵੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਿਊਟੀ।
ਜੀ ਬਾਈ ਜੀ, ਬਾਈ ਬਾਪੂ ਜੀ ਦੀ ਡਿਊਟੀ ਲਾਈ ਹੈ ਵੀ ਆਹ ਕੰਮ ਆ ਜਿਹੜਾ ਦੇਖ ਰੇਖ ਕਰਵਾਓ, ਕਿਉਂਕਿ ਸਮਾਨ ਦੀ ਵੀ ਲੋੜ ਪੈਂਦੀ ਹੈ, ਚਾਹ ਪਾਣੀ ਲੋੜ ਪੈਂਦੀ ਹੈ ਤੇ ਦੇਖਣਾ ਪੈਂਦਾ ਸਾਰਾ ਕੰਮਕਾਰ ਜੀ। ਫਿਰ ਮਿਸਤਰੀਆਂ ਦੇ ਕੋਲੇ ਰਹਿਣਾ ਪੈਂਦਾ, ਆਪ ਦੇਖ ਰੇਖ ਕਰਵਾ ਰਹੇ ਇਹਨੂੰ, ਤਾਂ ਜੋ ਮਤਲਬ ਡਿਊਟੀ ਲੱਗੀ ਹੈ ਨਿਭਾਈ ਜਾਂਦੇ ਆ ਜੀ ਬਸ।
ਅੱਛਾ, ਸਿੱਧੂ ਦੇ ਨਾਲ ਤਾਂ ਤੁਸੀਂ ਦੇਖਦੇ ਹੋ ਕਿ ਪਰਿਵਾਰ ਦੇ ਲਈ ਇਹ ਸੱਟ ਬਹੁਤ ਵੱਡੀ ਹੈ, ਤੁਹਾਡੇ ਲਈ ਉਸ ਤੋਂ ਵੀ ਵੱਡੀ ਹੈ, ਕਿਉਂਕਿ ਕਿੱਥੇ ਤੁਸੀਂ ਹਵੇਲੀ ਚੋਂ ਸਿੱਧੂ ਨੂੰ ਦੇਖਦੇ ਹੁੰਦੇ ਸੀ।
ਨਹੀਂ, ਉਹ ਬਹੁਤ ਵੱਡੀ ਹੈ ਜੀ, ਉਹ ਤਾਂ ਬੋਲਿਆ ਨਹੀਂ ਜਾਂਦਾ ਜੀ, ਮਨ ਭਰ ਜਾਂਦਾ।
ਪਰ ਕਿਉਂਕਿ ਤੁਸੀਂ ਅਕਸਰ ਇਮੋਸ਼ਨਲ ਹੋ ਜਾਂਦੇ ਹੋ, ਕਿਉਂਕਿ ਪਰਿਵਾਰ ਦੇ ਨਾਲ ਤੁਹਾਨੂੰ ਦੇਖਿਆ ਜਾਂਦਾ ਤਾਂ ਤੁਹਾਡੇ ਮਨ ਤੇ ਵੀ ਬਹੁਤ ਇੱਕ ਸੱਟ ਗੁਜ਼ਰਦੀ ਹੈ।
ਜੀ ਬਾਈ ਜੀ, ਦੇਖੋ ਪਤਾ ਕੀ ਹੈ, ਜਿਹੜੇ ਉਹਨਾਂ ਨਾਲ ਪਲ ਗੁਜ਼ਾਰੇ ਆ ਤੇ ਜਦੋਂ ਯਾਦ ਆਉਂਦੇ ਆ
ਇਮੋਸ਼ਨਲ ਹੋ ਜਾਂਦੇ। ਸੋ ਬਾਈ ਭਾਵੁਕ ਹੋ ਗਏ ਨੇ ਤੇ ਬਹੁਤ ਕਰੀਬੀ ਤੋਂ ਜਿਹੜਾ ਬਾਈ ਪਾਲੀ ਹੁਣਾਂ ਦਾ ਰਿਸ਼ਤਾ ਹੈ ਪਰਿਵਾਰ ਦੇ ਨਾਲ, ਤਾਂ ਬਾਈ ਹੁਣਾਂ ਨੇ ਜਿਵੇਂ ਬੇਨਤੀਆਂ ਵੀ ਕੀਤੀਆਂ ਨੇ ਕੁਝ, ਤਾਂ ਉਹਨਾਂ ਤੇ ਵੀ ਗੌਰ ਕਰਨ ਦੀ ਜਿਹੜੀ ਲੋੜ।